ਔਰ ਸੂਖਸ਼ਮ ਸਰੀਰ ਉਸੇ ਦਿਨ ਜੋਤ ਦੇ ਜੋਤ ਹੋ ਜਾਂਦਾ ਹੈ, ਕਿਉਂਕਿ ਸੂਖਸ਼ਮ ਸਰੀਰ ਤੇ ਜੋਤ ਹੈ, ਅਸਥੂਲ ਸਰੀਰ ਤੇ ਮਿੱਟੀ ਹੈ। ਇਹ ਤੇ ਮਿੱਟੀ 'ਚ ਮਿੱਟੀ ਹੁੰਦਾ ਹੀ ਰਿਹਾ, ਕਈ ਦਫਾ ਹੋ ਚੁੱਕਿਆ ਹੈ। ਮਨ ਨੂੰ ਇਹ ਤਨ ਕਈ ਦਫਾ ਮਿਲੇ ਨਾ, ਕਈ ਦਫਾ ਤਨ ਮਿੱਟੀ 'ਚ ਮਿੱਟੀ ਹੋਇਆ, ਮਨ ਜੋਤ ਦੇ 'ਚ ਜੋਤ ਨਹੀਂ ਹੋਇਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਮਿੱਟੀ ਦੇ ਜਜ਼ਬ ਨਹੀਂ ਹੋ ਸਕਦਾ ਤੇ ਨਾ ਮਿੱਟੀ ਤੈਨੂੰ ਆਪਣੇ ਵਿੱਚ ਜਜ਼ਬ ਕਰੇਗੀ। ਤੂੰ ਤੇ ਜੋਤ ਦੇ ਜੋਤ ਹੋ ਸਕਦਾ ਹੈ, ਵਰਨਾ ਨਹੀਂ। ਰਸਨਾ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ ਔਰ ਕਿਧਰੇ ਮਨ ਜ਼ਰਾ ਨੇੜੇ ਆ ਗਿਆ, ਜਿਸ ਜਿਵੇਂ ਕੋਈ ਬੜੀ ਦੂਰ ਤੋਂ ਕੋਈ ਬੋਲਦਾ ਪਿਆ ਤੇ ਕਿਸੇ ਨੇ ਦੂਰ ਤੋਂ ਕੁਝ ਮਿੱਠੀ ਜਿਹੀ ਆਵਾਜ਼ ਹਲਕੀ ਜਿਹਾ ਸੁਰ ਦੇ ਵਿੱਚ ਸੁਣੀ ਹੋਵੇ। ਜਦ ਕਦੀ ਅਸੀਂ ਕਹਿੰਦੇ ਆ ਨਾ, ਅੱਜ ਤੇ ਪਾਠ ਦਾ ਬੜਾ ਆਨੰਦ ਆ ਗਿਆ, ਅੱਜ ਨਹੀਂ ਆਇਆ। ਇਸ ਤਰ੍ਹਾਂ ਲੋਕੀ ਕਹਿੰਦੇ ਨੇ ਵੀ ਕੱਲ ਮਨ ਜੁੜ ਗਿਆ ਸੀ, ਅੱਜ ਨਹੀਂ। ਮਨ ਨਹੀਂ ਜੁੜਿਆ ਸੀ, ਅਗਰ ਜੁੜ ਜਾਏ ਤਾਂ ਕਦੀ ਟੁੱਟੇਗਾ ਨਹੀਂ। ਮਿਲਿਆ ਹੋਏ ਨਾ ਵਿਛੜੇ, ਜੇ ਮਿਲਿਆ ਹੋਏ, ਮਨ ਜ਼ਰਾ ਨੇੜੇ ਚਲਾ ਗਿਆ ਸੀ। ਜਿਵੇਂ ਕਿਸੇ ਖਿੜੇ ਹੋਏ ਫੁੱਲਾਂ ਦੇ, ਖਾਸ ਕਰਕੇ ਜੋ ਸੁਗੰਧਤ ਹੋਵਣ, ਨੇੜੇ ਵੀ ਚਲੇ ਜਾਈਏ, ਭਾਵੇਂ ਚਾਰੋਂ ਪਾਸੇ ਫਸੀਲ ਹੋਵੇ, ਦੀਵਾਰ ਹੋਵੇ, ਤਾਂ ਵੀ ਉਸ ਬਗੀਚੇ ਦੀ ਕੁਝ ਮਹਿਕ, ਕੁਝ ਹੁਮਕ ਆਈ ਜਾਂਦੀ ਹੈ, ਆਈ ਜਾਂਦੀ ਹੈ। ਮਨ ਸ਼ਬਦ ਨਾਲ ਤੇ ਜੁੜਿਆ ਤੇ ਨਹੀਂ, ਥੋੜਾ ਨੇੜੇ ਚਲਾ ਗਿਆ ਤਾਂ ਥੋੜਾ ਜਿਹਾ ਰਸ ਬਣ ਜਾਂਦਾ। ਜ਼ਬਾਨ ਵਾਹਿਗੁਰੂ ਵਾਹਿਗੁਰੂ ਉਚਾਰਨ ਕਰ ਰਹੀ ਹੈ। ਅਗਰ ਮਨ ਜ਼ਰਾ ਨੇੜੇ ਆਇਆ ਤੇ ਨੇੜੇ ਆਉਣ ਤੋਂ ਮੁਰਾਦ ਹੋਵੇਗੀ ਸ਼ਬਦ ਇੱਥੇ ਮਧਮਾ ਤੱਕ ਪਹੁੰਚ ਗਿਆ ਵਾਪਸ, ਧੁਨ ਨੇ ਵਾਪਸ ਜਾਣਾ ਸ਼ੁਰੂ ਕੀਤਾ। ਜੈਸੇ ਮਧਮਾ ਤੱਕ ਪਹੁੰਚੇਗਾ, ਐਸੇ ਮਨੁੱਖ ਨੂੰ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਏਗਾ। ਐਸੇ ਮਨੁੱਖ ਨੂੰ ਕਹਿੰਦੇ ਨੇ ਵਾਹਿਗੁਰੂ ਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਵਸੇ ਸਾਧ ਕੀ ਰਸਨਾ। ਜਿਵੇਂ ਭੋਜਨ ਰਸਨਾ ਤੇ ਵਸ ਗਿਆ ਤੋ ਸਵਾਦ ਆ ਗਿਆ, ਪਰ ਇਹ ਭੋਜਨ ਅਜੇ ਖੂਨ ਨਹੀਂ ਬਣਿਆ, ਇਹ ਭੋਜਨ ਅਜੇ ਮਾਸ ਨਹੀਂ ਬਣਿਆ, ਇਹ ਭੋਜਨ ਅਜੇ ਚਰਬੀ ਨਹੀਂ ਬਣਿਆ। ਤੁਸੀਂ ਸਾਰੇ ਸਿਆਣੇ ਹੋ, ਰਸਤੇ ਆ ਗਏ। ਅਜੇ ਵਾਹਿਗੁਰੂ ਜਪ ਸਮਾਧੀ ਨਹੀਂ ਬਣਿਆ, ਬ੍ਰਹਮ ਗਿਆਨ ਨਹੀਂ ਬਣਿਆ, ਅਜੇ ਕਪਾਟ ਨਹੀਂ ਖੁੱਲੇ, ਪਰ ਰਸਤੇ ਬਣ ਗਏ, ਸਵਾਦ ਤੇ ਵਾਹਿਗੁਰੂ ਵਾਹਿਗੁਰੂ ਆਖਣ ਦਾ ਸਵਾਦ ਆਉਣ ਲੱਗ ਪਿਆ, ਬਾਣੀ ਜਪਣ ਦਾ ਸਵਾਦ ਆਉਣ ਲੱਗ ਪਿਆ। ਮੈਂ ਕਈ ਦਫਾ ਬਿਆਨ ਕਰ ਚੁੱਕਿਆ, ਬਾਣੀ ਪੜ੍ਹਨੀ ਹੋਰ ਗੱਲ ਹੈ, ਬਾਣੀ ਜਪਣੀ ਹੋਰ ਗੱਲ ਹੈ। ਪੜ੍ਹਨ ਦਾ ਲਾਭ ਹੈ, ਬਾਣੀ ਕੰਠ ਹੋ ਸਕਦੀ ਹੈ, ਬਾਣੀ ਦੇ ਅਰਥ ਬੋਧ ਦਾ ਪਤਾ ਚੱਲ ਸਕਦਾ ਹੈ, ਬਾਣੀ ਇਹ ਕਿਹੜੇ ਕਿਹੜੇ ਅੰਗ ਦੇ ਉੱਤੇ, ਕਿਹੜੇ ਪਾਤਸ਼ਾਹ ਦੀ ਹੈ, ਕਿਹੜੇ ਮਹੱਲੇ ਦੀ ਹੈ, ਇਤਨਾ ਪਤਾ ਚੱਲ ਸਕਦਾ ਹੈ। ਲੇਕਿਨ ਜਪਣ ਨਾਲ ਮਨੁੱਖ ਬਾਣੀ ਦਾ ਰੂਪ ਹੀ ਹੋ ਜਾਂਦਾ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਬਖਾਣੀ। ਤੋ ਬਾਣੀ ਜਪ ਹੋ ਸਕਦਾ ਹੈ, ਬਾਣੀ ਕੰਠ ਹੋਵੇ, ਮਤਲਬ ਜ਼ਬਾਨ ਉਚਾਰਨ ਕਰੇ ਤੇ ਮਨ ਸੁਣੇ। ਇਸ ਵਾਸਤੇ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਪਣੀ ਤੇ ਬੜੀ ਔਖੀ, ਪੜ੍ਹਨੀ ਪੜ੍ਹੀ ਜਾ ਸਕਦੀ ਹੈ, ਇਹ ਵੀ ਮੈਂ ਅਰਜ਼ ਕਰਾਂ। ਇਸ ਵਾਸਤੇ ਸਾਰੇ ਧਰਮਾਂ ਨੇ ਇੱਕ ਅੱਖਰ ਦੇ ਜਾਪ ਦੀ ਮਹਿਮਾ ਦੱਸੀ, ਕਿਉਂਕਿ ਇੱਕ ਅੱਖਰ ਤੇ ਬੰਦਾ ਕੰਠ ਕਰ ਸਕਦਾ ਹੈ। ਇਸਲਾਮ ਦੇ 'ਚ ਹੈ ਅੱਲਾਹ, ਸਨਾਤਨ ਮਤ ਦੇ 'ਚ ਰਾਮ ਹੈ, ਓਮ ਹੈ, ਓਮ ਨਮः ਸ਼ਿਵਾਇ ਹੈ, ਅਨੇਕਾਂ ਸ਼ਬਦ। ਗੁਰੂ ਘਰ ਦੇ 'ਚ ਵਾਹਿਗੁਰੂ ਹੈ, ਵਾਹਿਗੁਰੂ ਵਾਹਿਗੁਰੂ। ਇਹ ਤੇ ਹਰ ਇੱਕ ਨੂੰ ਕੰਠ ਹੋ ਸਕਦਾ ਹੈ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਹੋ ਸਕਦਾ ਹੈ ਅਨਪੜ੍ਹ ਬੰਦਾ ਸੰਸਾਰ ਦੇ ਵਿੱਚ ਬਹੁਤੀਆਂ ਸਹੂਲਤਾਂ ਨਾ ਹਾਸਲ ਕਰ ਸਕੇ, ਪਰ ਅਨਪੜ੍ਹ ਮਨੁੱਖ ਨਿਰੰਕਾਰ ਦਾ ਆਨੰਦ ਮਾਣ ਸਕਦਾ ਹੈ, ਕੋਈ ਰੁਕਾਵਟ ਨਹੀਂ। ਕਿਉਂ? ਉਹ ਤੇ ਜਪ ਤੇ ਖੜਾ ਹੈ। ਤੇ ਜੋ ਪ੍ਰਾਣੀ ਗੋਬਿੰਦ ਧਿਆਵੇ, ਪੜਿਆ ਅਨਪੜਿਆ ਪਰਮਗਤ ਪਾਵੇ। ਬਲਕਿ ਕਈ ਦਫਾ ਸੰਸਾਰ ਦੀ ਪੜ੍ਹਾਈ ਤੇ ਬਾਧਾ ਖੜੀ ਕਰ ਦਿੰਦੀ ਹੈ। ਇਤਨੀ ਸਿਆਣਪ ਔਰ ਇਤਨਾ ਹੰਕਾਰ, ਇਹਦੇ ਲਈ ਜਪਣਾ ਹੀ ਬੜਾ ਔਖਾ ਹੈ। ਜਦ ਕਦੀ ਇਸ ਤਰ੍ਹਾਂ ਦੀ ਗੱਲ ਚੱਲੇ, ਦਿੱਲੀ ਦਾ ਇੱਕ ਸੱਜਣ ਬੜਾ ਪੜ੍ਹਾ ਲਿਖਾ ਸਿਆਣਾ ਮੈਨੂੰ ਚੇਤੇ ਆ ਜਾਂਦਾ, ਮੈਨੂੰ ਕਹਿੰਦਾ ਹੈ, ਮਸਕੀਨ ਜੀ ਗੁਰਬਾਣੀ 'ਚ ਬੜੀ ਰੈਪੀਟੇਸ਼ਨ ਹੈ, ਇੱਕ ਸ਼ਬਦ ਜਿਹੜੀ ਗੱਲ ਆਖੀ ਗਈ ਹੈ ਦੂਜੀ 'ਚ ਵੀ ਹੈ, ਤੀਜੀ 'ਚ ਵੀ ਹੈ, ਚੌਥੀ 'ਚ ਵੀ ਹੈ। ਫਿਰ ਮੈਨੂੰ ਕਹਿਣ ਲੱਗਾ, ਗਿਆਨੀ ਜੀ ਮੈਂ ਹਿੰਮਤ ਕਰਕੇ ਕਹਿ ਰਿਹਾ, ਤੁਹਾਡੀ ਕਥਾ 'ਚ ਵੀ ਰੈਪੀਟੇਸ਼ਨ ਹੈ, ਪੁਨਰੁਕਤੀ ਹੈ। ਤੇ ਮੈਨੂੰ ਕਹਿਣ ਲੱਗੇ ਤੁਹਾਡਾ ਹਿਰਦਾ ਕਵੀ ਹੈ, ਰੈਪੀਟੇਸ਼ਨ ਨੂੰ ਦੋਸ਼ ਮੰਨਦੇ ਨੇ, ਪੁਨਰੁਕਤੀ ਨੂੰ ਦੋਸ਼ ਮੰਨਦੇ ਨੇ। ਮੈਂ ਕਿਹਾ ਮੰਨਦੇ ਹੋਣਗੇ ਦੋਸ਼, ਧਰਮ ਦੇ 'ਚ ਦੋਸ਼ ਨਹੀਂ ਹੈ। ਆਖਰੀ ਦਮ ਤੱਕ ਵਾਹਿਗੁਰੂ ਵਾਹਿਗੁਰੂ ਰਿਪੀਟ ਕਰਨਾ ਹੈ, ਬਾਰ ਬਾਰ ਹਰ ਕੇ ਗੁਣ ਗਾਓ। ਮੈਂ ਕਿਹਾ ਦੇਖੋ ਸਾਰਾ ਸੰਸਾਰ ਤੇ ਜ਼ਿੰਦਗੀ ਰੈਪੀਟੇਸ਼ਨ ਤੇ ਖੜੀ ਹੈ। ਕਹਿਣ ਲੱਗੇ ਇਹ ਕਿਸ ਤਰ੍ਹਾਂ? ਮੈਂ ਕਿਹਾ ਦੇਖੋ ਇੱਕਦਮ ਬਾਹਰ ਆਇਆ ਤੁਹਾਡਾ, ਫਿਰ ਹੁਣ ਅੱਗੇ ਅੰਦਰ ਲੈ ਗਏ, ਹੁਣ ਬਾਹਰ ਨਾ ਕੱਢਣਾ, ਇਹ ਤੇ ਰਿਪੀਟ ਹੋ ਜਾਏਗਾ, ਇਹ ਤੇ ਪੁਨਰੁਕਤ ਹੋ ਜਾਏਗਾ।
ਜ਼ਿੰਦਗੀ ਤੇ ਪੁਨਰੁਕਤੀ ਤੇ ਖੜੀ ਹੈ, ਰਿਪੀਟੇਸ਼ਨ ਤੇ ਖੜੀ ਹੈ। ਬਾਰ-ਬਾਰ ਪਾਣੀ ਪੀਣ ਦੀ ਤੈਨੂੰ ਕੋਈ ਇਤਰਾਜ਼ ਨਹੀਂ, ਬਾਰ-ਬਾਰ ਰੋਟੀ ਖਾਣ ਦੀ ਤੈਨੂੰ ਕੋਈ ਇਤਰਾਜ਼ ਨਹੀਂ, ਘਰ ਦੇ ਜਿਹੜੀਆਂ ਗੱਲਾਂ ਕਰਦਾ ਉਹ ਵੀ ਬਾਰ-ਬਾਰ ਹੀ ਕਰਦਾ, ਰੋਜ਼ ਕਰਦਾ, ਉਹਦੇ 'ਚ ਵੀ ਤੈਨੂੰ ਕੋਈ ਇਤਰਾਜ਼ ਨਹੀਂ। ਬਾਰ-ਬਾਰ ਸਿਰਫ ਵਾਹਿਗੁਰੂ ਵਾਹਿਗੁਰੂ ਆਖਣਾ ਹੀ ਤੈਨੂੰ ਇਤਰਾਜ਼ ਹੈ। ਬਾਰ-ਬਾਰ ਹਰ ਕੇ ਗੁਣ, ਬਾਰ-ਬਾਰ ਸਿਰਫ ਜਪਜੀ ਸਾਹਿਬ ਦਾ ਜਪ ਕਰਨਾ ਹੀ ਤੈਨੂੰ ਇਤਰਾਜ਼ ਹੈ, ਬਾਰ-ਬਾਰ ਸਿਰਫ ਆਸਾ ਦੀ ਵਾਰ ਸੁਣਨ ਹੀ ਤੈਨੂੰ ਇਤਰਾਜ਼ ਹੈ। ਅਜੇ ਤੇਰੇ ਮਨ ਦੇ ਵਿੱਚ ਧਰਮ ਦੀ, ਭਜਨ ਦੀ ਪਿਆਸ ਨਹੀਂ ਪੈਦਾ ਹੋਈ। ਅਗਰ ਤਨ ਦੇ ਵਿੱਚ ਭੋਜਨ ਦੀ ਭੁੱਖ ਨਾ ਪੈਦਾ ਹੋਵੇ ਤਾਂ ਆਯੁਰਵੇਦ ਆਚਾਰੀਆ ਕਹਿੰਦੇ ਨੇ ਤਨ ਦੇ ਵਿੱਚ ਕੋਈ ਨੁਕਸ ਹੈ ਜਾਂ ਇਹਨੂੰ ਬੁਖਾਰ ਚੜਿਆ ਹੋਵੇਗਾ। ਹੁਣ ਇੱਕ ਸੌ ਚਾਰ ਡਿਗਰੀ ਦਾ ਬੁਖਾਰ ਚੜਿਆ ਹੋਵੇ ਤੇ ਛੱਤੀ ਪ੍ਰਕਾਰ ਦਾ ਭੋਜਨ ਪਰੋਸ ਕੇ ਅੱਗੇ ਰੱਖੀਏ, ਆਖੀਏ ਬੜੀ ਮਿਹਨਤ ਨਾਲ ਬਣਾਇਆ, ਛਕ ਲੈ। ਭਾਵੇਂ ਕਿਤਨੀ ਮਿਹਨਤ ਨਾਲ ਬਣਾਇਆ ਹੋਵੇ, ਭਾਵੇਂ ਕਿਤਨਾ ਸਵਾਦੀ ਹੋਵੇ, ਕਹਿੰਦਾ ਮੈਨੂੰ ਭੁੱਖ ਨਹੀਂ। ਫਿਰ ਵੀ ਉਸ ਨੂੰ ਪ੍ਰੇਰੀਏ ਨਹੀਂ, ਜ਼ਿੰਦਾ ਰਹਿਣ ਵਾਸਤੇ, ਸਰੀਰ ਦੀ ਤਾਕਤ ਵਾਸਤੇ ਖਾਣਾ ਹੀ ਪਏਗਾ ਤੈਨੂੰ। ਉਹ ਖਾਂਦਾ ਹੈ, ਕਹਿੰਦਾ ਸਵਾਦ ਹੀ ਨਹੀਂ ਆ। ਪਤਾ ਹੈ ਆਯੁਰਵੇਦ ਐਸਾ ਕਹਿੰਦੇ, ਮੈਨੂੰ ਸਾਇੰਸ ਦਾ ਤੇ ਪਤਾ ਨਹੀਂ ਕੀ ਕਹਿੰਦੀ ਹੈ, ਜ਼ਬਾਨ ਸਾਰੀ ਸਵਾਦ ਨਹੀਂ ਮਾਣਦੀ, ਥੋੜੇ ਜਿਹਾ ਤੰਤੂ ਨੇ ਜੋ ਰਸ ਮਾਣਦੇ। ਬੁਖਾਰ ਦੀ ਹਾਲਤ ਦੇ ਵਿੱਚ ਉਹ ਤੰਤੂ ਕਮਜ਼ੋਰ ਹੋ ਜਾਂਦੇ ਨੇ, ਸੁੰਨ ਹੋ ਜਾਂਦੇ, ਰਸ ਨਹੀਂ ਆਉਂਦਾ ਜ਼ਬਾਨ, ਸਵਾਦ ਨਹੀਂ ਆਉਂਦਾ। ਤੇ ਬੁਖਾਰ ਚੜ੍ਹਿਆ ਮਨੁੱਖ ਕਹਿੰਦਾ ਸਵਾਦ ਨਹੀਂ, ਮੈਨੂੰ ਭੋਜਨ ਚੰਗਾ ਨਹੀਂ ਲੱਗਦਾ। ਵਾਹਿਗੁਰੂ ਵਾਹਿਗੁਰੂ ਆਖਣਾ ਜਿਹਨੂੰ ਚੰਗਾ ਨਾ ਲੱਗੇ, ਸਮਝ ਲੈਣਾ ਇਹਨੇ ਇਹਦੇ ਮਨ ਨੂੰ ਵਿਕਾਰਾਂ ਦਾ ਬੜਾ ਜ਼ਬਰਦਸਤ ਬੁਖਾਰ ਚੜ੍ਹਿਆ, ਰੋਗੀ ਹੈ। ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਾ ਲੱਗਦੀ ਹੋਵੇ ਤੇ ਸਵਾਦ ਨਾ ਆਉਂਦਾ ਹੋਵੇ, ਐਸੇ ਤਨ ਦੇ ਰੋਗੀਆਂ ਦੀ ਤਾਦਾਦ ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ, ਬਹੁਤ ਥੋੜ੍ਹੀ ਹੈ। ਪਰ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਨਹੀਂ ਆਉਂਦਾ, ਐਸੇ ਮਾਨਸਿਕ ਰੋਗੀਆਂ ਨਾਲ ਸਾਰਾ ਸੰਸਾਰ ਭਰਿਆ ਪਿਆ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਜਿਹੜਾ ਆਖੇ ਮੈਂ ਨਹੀਂ ਖਾਂਦਾ, ਮੈਨੂੰ ਭੁੱਖ ਨਹੀਂ, ਮੈਨੂੰ ਸਵਾਦ ਨਹੀਂ, ਬੁਖਾਰ ਚੜ੍ਹਿਆ, ਰੋਗੀ ਹੈ। ਜਿਹੜਾ ਆਖੇ ਮੈਂ ਨਹੀਂ ਜਪਦਾ, ਕੀ ਜਪਣਾ, ਐਵੇਂ ਰੈਪੀਟੇਸ਼ਨ ਹੈ, ਸਮਝ ਲੈਣਾ ਜੇ ਭੁੱਖ ਨਹੀਂ ਪੈਦਾ ਹੋਈ। ਸਾਚੇ ਨਾਮ ਕੀ ਲਾਗੇ ਭੁੱਖ, ਇਹ ਮਨ ਰੋਗੀ ਹੈ, ਭਿਅੰਕਰ ਰੋਗੀ ਹੈ। ਲਮਕਾਵਾਂ ਨਾ। ਜ਼ਬਾਨ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ, ਮਨ ਜ਼ਰਾ ਨੇੜੇ ਆ ਗਿਆ ਤੇ ਸ਼ਬਦ ਮਧਮਾ ਕੰਠ ਤੱਕ ਪਹੁੰਚ ਗਿਆ, ਐਸੇ ਮਨੁੱਖ ਨੂੰ ਰਸ ਆਉਣ ਲੱਗ ਪਿਆ।
ਕਈ ਦਫਾ ਇਸ ਤਰ੍ਹਾਂ ਦਾ ਰਸ ਜ਼ਿੰਦਗੀ ਦੇ ਆਖਰੀ ਦਿਨਾਂ 'ਚ ਆਉਂਦਾ ਹੈ, ਜ਼ਿੰਦਗੀ ਤੇ ਸਾਰੀ ਲੰਘ ਗਈ ਆਉਂਦੀ ਹੈ, ਅਜੇ ਯਾਤਰਾ ਬਹੁਤ ਬਾਕੀ ਆਉਂਦੀ ਹੈ, ਸਰੀਰ ਉਸਦਾ ਜਾਂਦਾ ਰਹਿੰਦਾ ਹੈ, ਉਪਕਰਨ ਜੋ ਯੰਤਰ ਸੀ ਉਹ ਨਹੀਂ ਰਿਹਾ। ਕਈਆਂ ਦੇ ਜ਼ਰਾ ਹੋਰ ਅੱਗੇ ਪਸੰਤੀ, ਅਗਰ ਧੁਨ ਪਸੰਤੀ ਤੱਕ ਚਲੀ ਗਈ ਹੈ, ਵਾਹਿਗੁਰੂ ਧੁਨ ਪਸੰਤੀ ਬਣ ਗਈ ਹੈ, ਹਿਰਦੇ ਤੱਕ ਪਹੁੰਚ ਗਈ ਹੈ, ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਔਰ ਮੈਂ ਅਰਜ਼ ਕਰਾਂ, ਕੁਝ ਉਂਗਲੀਆਂ ਤੇ ਗਿਣੇ ਜਾਣ ਵਾਲੇ ਮਨੁੱਖ ਦੇਖੇ ਨੇ ਮੈਂ ਜੋ ਅਨਾਹਦ ਨਾਦ ਨੂੰ ਸੁਣਦੇ ਨੇ। ਅਨਾਹਦ ਕਹਿੰਦੇ ਨੇ ਜੋ ਪ੍ਰਮਾਤਮਾ ਦਾ ਸ਼ਬਦ ਹੈ, ਪ੍ਰਮਾਤਮਾ ਦੀ ਆਵਾਜ਼। ਆਹਤ ਜੋ ਚੋਟ ਤੋਂ ਪੈਦਾ ਹੁੰਦੀ ਹੈ, ਟਕਰਾਓ ਤੋਂ ਜਿਹੜਾ ਸ਼ਬਦ ਪੈਦਾ ਹੋਵੇ ਉਹਨੂੰ ਕਹਿੰਦੇ ਨੇ ਆਹਤ। ਆਹਤ ਕਹਿੰਦੇ ਫਲਾਣੇ ਨੇ ਮੈਨੂੰ ਬੜਾ ਬੜੀ ਆਹਤ ਪਹੁੰਚਾਈ ਹੈ। ਆਹਤ ਦਾ ਮਤਲਬ ਚੋਟ। ਜੋ ਚੋਟ ਤੋਂ ਸ਼ਬਦ ਪੈਦਾ ਹੁੰਦਾ ਹੈ, ਪੱਥਰ ਨਾਲ ਪੱਥਰ ਟਕਰਾਵੇ, ਲੋਹੇ ਨਾਲ ਲੋਹਾ, ਸੋਨੇ ਨਾਲ ਸੋਨਾ, ਪਿੱਤਲ ਨਾਲ ਪਿੱਤਲ, ਜਾਂ ਪਾਣੀ ਪੱਥਰਾਂ ਨਾਲ ਟਕਰਾਵੇ, ਪਵਨ ਦਰਖਤਾਂ ਨਾਲ ਟਕਰਾਵੇ, ਇਹ ਜੋ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਆਹਤ ਸ਼ਬਦ ਕਹਿੰਦੇ ਨੇ, ਜੋ ਸਾਡੇ ਕੰਨ ਸੁਣਦੇ ਨੇ। ਇੱਕ ਸ਼ਬਦ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ, ਘਟ ਘਟ ਵਾਜੇ ਨਾਦ, ਸਾਰਿਆਂ ਦੇ ਘਟ 'ਚ ਵੀ ਵੱਜ ਰਿਹਾ। ਕਿਉਂ? ਸਾਰਾ ਸੰਸਾਰ ਆਇਆ ਸ਼ਬਦ ਤੋਂ ਹੈ ਔਰ ਸੰਸਾਰ ਦੇ 'ਚ ਸ਼ਬਦ ਮੌਜੂਦ ਹੈ। ਜੈਸੇ ਸਰੀਰ ਆਇਆ ਹੈ ਮਾਂ ਬਾਪ ਤੋਂ, ਤਾਂ ਸਰੀਰ ਦੇ 'ਚ ਮਾਂ ਬਾਪ ਦੀ ਅੰਸ਼ ਮੌਜੂਦ ਹੈ। ਸਾਰੇ ਦਾ ਸਾਰਾ ਬ੍ਰਹਿਮੰਡ ਆਇਆ ਸ਼ਬਦ ਤੋਂ, ਸ਼ਬਦ ਬ੍ਰਹਿਮੰਡ ਦੇ 'ਚ ਮੌਜੂਦ ਹੈ। ਸੁਣਾਈ ਕਿਉਂ ਨਹੀਂ ਦਿੰਦਾ? ਮਨ ਚੁੱਪ ਕਰੇ ਤੇ ਸੁਣਾਈ ਦੇ। ਜਪ ਕਰਨ ਵਾਲੇ ਨੂੰ ਸੁਣਾਈ ਦੇ ਜਾਂਦਾ। ਕਦੋਂ? ਜਦ ਜਪ ਵਾਹਿਗੁਰੂ ਦੀ ਧੁਨ ਹਿਰਦੇ ਤੱਕ ਪਹੁੰਚੇ, ਪਸੰਤੀ ਬਣੇ, ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਔਰ ਮੈਂ ਇਸ ਤਰ੍ਹਾਂ ਦੇ ਪੁਰਸ਼ ਦੇਖੇ ਨੇ, ਭਾਵੇਂ ਉਂਗਲੀਆਂ ਤੇ ਗਿਣੇ ਜਾਣ ਵਾਲੇ, ਜੋ ਅਨਾਹਦ ਨਾਦ ਸੁਣਦੇ ਨੇ। ਇਸ ਤਰ੍ਹਾਂ ਦੇ ਬਥੇਰੇ ਦੇਖੇ ਨੇ ਜਿਨ੍ਹਾਂ ਨੂੰ ਵਾਹਿਗੁਰੂ ਆਖਣ ਦਾ ਰਸ ਆਉਂਦਾ। ਇਹ ਤਕਰੀਬਨ ਤਕਰੀਬਨ ਹਰ ਸ਼ਹਿਰ ਦੇ 'ਚ ਹੁੰਦੇ ਨੇ, ਪਰ ਅਨਾਹਦ ਨਾਦ ਸੁਣਦੇ ਹੋਵਣ ਇਹ ਹਰ ਸ਼ਹਿਰ ਦੇ 'ਚ ਨਹੀਂ। ਰਸਨਾ ਤੇ ਵਸ ਗਿਆ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਇੱਕ ਹੋਰ ਵੀ ਖੇਡ ਹੈ ਇੱਥੇ, ਜਿਹਦੀ ਰਸਨਾ ਤੇ ਵਸ ਗਿਆ, ਸਵਾਦ ਆਉਣ ਲੱਗ ਪਿਆ, ਇਹਦੀ ਰਸਨਾ ਸੁਤੇ ਸਿੱਧ ਕਦੀ ਕੋਈ ਬਚਨ ਕਹਿ ਦੇਗੀ, ਹੋ ਜਾਂਦਾ। ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸਤਿਆ ਹੈ। ਕਿਉਂ ਸਤਿਆ ਹੈ? ਸ਼ਬਦ ਰਸਨਾ ਤੇ ਵਸਿਆ, ਪ੍ਰਭੂ ਰਸਨਾ ਤੇ ਵਸਿਆ।
ਇਹਨੂੰ ਕਹਿੰਦੇ ਨੇ ਇਹਦੇ ਕੋਲ ਵਾਕ ਸੱਤਿਆ ਹੈ, ਇਹਦੇ ਕੋਲ ਸ਼ਬਦ ਸਿੱਧੀ ਹੈ, ਇਹ ਜੋ ਬੋਲਦਾ ਹੈ ਹੋ ਜਾਂਦਾ ਹੈ। ਇਸ ਵਾਸਤੇ ਪੁਰਾਣੀਆਂ ਟਕਸਾਲਾਂ ਦੇ ਵਿੱਚ ਔਰ ਸਿਆਣੇ ਲੋਕ ਉਹਨਾਂ ਲੋਕਾਂ ਨੂੰ ਸਮਝਾਉਂਦੇ ਸਨ ਜਿਨ੍ਹਾਂ ਨੂੰ ਰਸ ਆਉਣ ਲੱਗਦਾ ਸੀ, ਕਦੀ ਕਿਸੇ ਨੂੰ ਕੁਬੋਲ ਨਾ ਬੋਲ ਦੇਣਾ, ਢੰਗ ਨਾਲ ਬੋਲਣਾ, ਸਾਵਧਾਨ ਨਾਲ ਬੋਲਣਾ। ਕਿਉਂ? ਜ਼ਬਾਨ ਹੀ ਸਤਿਆ ਆ ਗਈ, ਰਸਨਾ 'ਚ ਬਰਕਤ ਆ ਗਈ। ਰਸ ਆ ਰਿਹਾ ਹੈ, ਇਸੇ 'ਚ ਹੀ ਸਰੀਰ ਦਾ ਅੰਤ ਹੋ ਗਿਆ ਹੈ। ਇਹ ਰਸ ਸਮਾਪਤ ਨਹੀਂ ਹੋਵੇਗਾ, ਅਗਲੇ ਜਨਮ ਇਸ ਦਾ ਪਿੱਛਾ ਕਰੇਗਾ। ਅਨਾਹਦ ਨਾਦ ਸੁਣਦਾ ਪਿਆ, ਪਰ ਅਜੇ ਬ੍ਰਹਮ ਗਿਆਨ ਦੀ ਸ਼ਿਖਰਤਾ ਨੂੰ ਨਹੀਂ ਛੋਇਆ, ਅਜੇ ਪੂਰਨ ਪ੍ਰਕਾਸ਼ ਨਹੀਂ ਪ੍ਰਗਟ ਹੋਇਆ ਤੇ ਸਰੀਰ ਦਾ ਅੰਤ ਹੋ ਗਿਆ। ਜੈਸੇ ਮਨੁੱਖ ਜਿਸ ਹਾਲਤ ਵਿੱਚ ਸੌਂਦਾ ਹੈ, ਜਿਸ ਘਰ ਦੇ ਸੌਂਦਾ ਹੈ, ਸਵੇਰੇ ਉੱਠਿਆ ਉੱਥੋਂ, ਜਿਸ ਹਾਲਤ ਵਿੱਚ ਮੌਤ ਆਉਂਦੀ ਹੈ, ਅਗਲਾ ਜਨਮ ਉਸੇ ਤੋਂ ਚੱਲਦਾ ਹੈ। ਕੀਤਾ ਹੋਇਆ ਜਪ, ਕੀਤੀ ਹੋਈ ਸਾਧਨਾ ਵਿਅਰਥ ਨਹੀਂ ਜਾਂਦੀ। ਸਾਰ ਕਿਤਾਵਲੀ ਦੇ ਦੋ ਛੰਦ ਮੈਂ ਤੁਹਾਡੇ ਸਾਹਮਣੇ ਰੱਖਾਂ ਤਾਂ ਕਿ ਗੱਲ ਥੋੜ੍ਹੀ ਜਿਹੀ ਪੁਸ਼ਟੀ ਹੋ ਜਾਏ। ਜਦ ਜ਼ਬਾਨ ਜਪਣਾ ਸ਼ੁਰੂ ਕਰਦੀ ਹੈ, ਧਰਮ ਦਾ ਬੂਟਾ ਉਦੋਂ ਹੀ ਮਨ ਵਿੱਚ ਲੱਗਦਾ, ਉਸ ਤੋਂ ਪਹਿਲੇ ਨਹੀਂ ਲੱਗਦਾ। ਭਾਵੇਂ ਸਾਰੀ ਜ਼ਿੰਦਗੀ ਗੁਰਦੁਆਰੇ ਆਉਂਦਾ ਰਿਹਾ ਹੋਵੇ ਤੇ ਸੇਵਾ ਕਰਦਾ ਰਿਹਾ ਹੋਵੇ ਤੇ ਦਾਨ ਪੁੰਨ ਕਰਦਾ ਰਿਹਾ ਹੋਵੇ, ਜੈਸੇ ਜਪਣਾ ਸ਼ੁਰੂ ਕਰਦਾ ਹੈ, ਸਮਝ ਲਓ ਇਸਨੇ ਬੂਟਾ ਲਾ ਦਿੱਤਾ ਹੈ। ਉਪਜੇ ਧਰਮ ਵਾਕ ਸਤ ਕਰ ਅਤ। ਉਹ ਜੋ ਸੱਚ ਪ੍ਰਮਾਤਮਾ ਹੈ, ਉਹਦਾ ਬੋਲ, ਉਹਦਾ ਵਾਕ ਜਦ ਜਪਣਾ ਆਰੰਭ ਹੋ ਜਾਂਦਾ ਹੈ, ਸਮਝ ਲਓ ਧਰਮ ਦਾ ਬੂਟਾ ਲੱਗ ਗਿਆ, ਪੈਦਾ ਹੋ ਗਿਆ। ਉਪਜੇ ਧਰਮ ਵਾਕ ਸਤ ਕਰ ਅਤ, ਦਇਆ ਦਾਨ ਕਰ ਧਰਮ ਵਧੇ ਨਿਤ। ਧਰਮ ਦਾ ਬੂਟਾ ਵੱਧਦਾ ਹੈ ਦਇਆ ਕਰਕੇ, ਪਰਉਪਕਾਰ ਕਰਕੇ, ਦਾਨੀ ਬਿਰਤੀਆਂ ਕਰਕੇ, ਇਸ ਨਾਲ ਵੱਧਦਾ ਹੈ। ਸਥਿਤ ਧਰਮ ਖਿਮਾ ਕੇ ਸੰਗਾ। ਧਰਮ ਦਾ ਬੂਟਾ ਬੜਾ ਕੋਮਲ ਹੈ, ਤਰ੍ਹਾਂ ਤਰ੍ਹਾਂ ਦੀਆਂ ਵਾਸ਼ਨਾ ਦੀਆਂ ਹਵਾਵਾਂ ਇਸ ਨੂੰ ਕਿਤੇ ਤੋੜ ਕੇ ਨਾ ਰਹਿ ਤੋ ਖਿਮਾ ਦੀ ਥੰਬੀ ਦੇ ਨਾਲ ਵੇਖ ਕੇ ਅਣਡਿੱਠ ਕਰਨਾ, ਕਿਸੇ ਨੇ ਵਧੀਕੀ ਵੀ ਕੀਤੀ ਹੈ ਨਜ਼ਰਅੰਦਾਜ਼ ਕਰਨਾ, ਇਹਨੂੰ ਕਹਿੰਦੇ ਨੇ ਖਿਮਾ ਕਰ ਦੇਣਾ। ਤਪ ਨਾ ਖਿਮਾ ਸਮਾਨ, ਖਿਮਾ ਕਰ ਦੇਣਾ ਇਸ ਤੋਂ ਵੱਡਾ ਕੋਈ ਤਪ ਨਹੀਂ ਹੈ। ਕੀਤੀ ਤੇ ਉਸਨੇ ਵਧੀਕੀ ਹੈ, ਮਾਫ ਕਰ ਦਿੱਤਾ। ਕੀਤਾ ਤੇ ਉਸਨੇ ਅਨਰਥ ਹੈ, ਨਜ਼ਰਅੰਦਾਜ਼ ਕੀਤਾ। ਇਹ ਪ੍ਰਮਾਤਮਾ ਦਾ ਸੁਭਾਅ ਹੈ। ਦੋਖਨ ਦੇਖਤ ਹੈ ਪਰ ਦੇਤ ਨਾ ਹਾਏ। ਦੇਖਦਾ ਹੈ ਸਾਡੇ ਗੁਨਾਹਾਂ ਨੂੰ, ਪਰ ਆਪਣੀ ਰਹਿਮਤ ਦੇ ਦਰਵਾਜ਼ੇ ਬੰਦ ਨਹੀਂ ਕਰਦਾ, ਨਹੀਂ ਕਰਦਾ। ਫਿਰ ਸਿਰਫ ਇਤਨਾ ਹੀ ਨਹੀਂ, ਜਿਹ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਪਤਾ ਨਹੀਂ ਕਿਤਨੇ ਸਾਡੇ ਗੁਨਾਹਾਂ ਨੂੰ ਢੱਕ ਕੇ ਰੱਖਦਾ ਹੈ। ਮਨ ਦਾ ਗਲਤ ਸੋਚਣਾ ਪਾਪ ਹੈ, ਦੂਜੇ ਨੂੰ ਕੱਖ ਨਹੀਂ ਪਤਾ ਚੱਲਦਾ, ਕੁਛ ਵੀ ਨਹੀਂ। ਅਸੀਂ ਦੂਜੇ ਬਾਰੇ ਬੁਰਾ ਸੋਚਦੇ ਪਏ, ਕੋਲ ਬੈਠਾ ਹੈ, ਉਹਨੂੰ ਕੁਛ ਵੀ ਨਹੀਂ ਪਤਾ।
ਐਸਾ ਪ੍ਰਭੂ ਨੇ ਪਰਦਾ ਪਾਇਆ ਹੈ ਸਾਡੇ ਪਾਪਾਂ ਤੇ, ਬੇਸ਼ੁਮਾਰ ਅਪਰਾਧਾਂ ਤੇ ਵੀ। ਜਿਹ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਜਿਹਦੀ ਕਿਰਪਾ ਦਾ ਸਦਕਾ ਪਤਾ ਨਹੀਂ ਤੇਰੇ ਕਿਤਨੇ ਔਗਣ ਢਕੇ ਪੈਣ, ਕਿਸੇ ਨੂੰ ਕੁਝ ਨਹੀਂ ਪਤਾ, ਕੋਈ ਨਹੀਂ ਜਾਣਦਾ। ਇਹ ਉਹਦੀ ਰਹਿਮਤ ਹੈ, ਇਹ ਉਹਦੀ ਬਖਸ਼ਿਸ਼ ਹੈ। ਪ੍ਰਭੂ ਚਾਹੁੰਦਾ ਹੈ ਸੰਸਾਰ ਦੇ ਸੰਬੰਧ ਬਣੇ ਰਹਿਣ। ਜੇ ਪਿਤਾ ਨੂੰ ਪਤਾ ਚੱਲ ਜਾਏ ਪੁੱਤਰ ਸਾਰਾ ਦਿਨ ਕੀ ਸੋਚਦਾ ਰਹਿੰਦਾ ਹੈ, ਤੇ ਪੁੱਤਰ ਨੂੰ ਵੀ ਪਤਾ ਚੱਲ ਜਾਏ ਮਨ ਪਿਤਾ ਦੇ ਮਨ ਦੇ ਵਿੱਚ ਕਿਹੜੇ ਵਿਚਾਰ ਚੱਲਦੇ ਪਏ ਨੇ, ਇਹ ਸੰਬੰਧ ਹੀ ਨਹੀਂ ਰਹੇਗਾ। ਬਾਕੀਆਂ ਦੀ ਤੇ ਗੱਲ ਛੱਡੋ, ਗੁਸਤਾਖੀ ਦਾ। ਜੇ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਸਾਰਿਆਂ ਤੇ ਪਰਦਾ ਪਾ ਦਿੰਦਾ ਪ੍ਰਭੂ। ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ, ਉਪਜੇ ਧਰਮ ਵਾਕ ਸਤ ਕਰ ਅਤ, ਦਇਆ ਦਾਨ ਕਰ ਧਰਮ ਵਧੇ ਨਿਤ। ਸਥਿਤ ਧਰਮ ਖਿਮਾ ਕੇ ਸੰਗਾ, ਧਰਮ ਟਿਕਿਆ ਰਹਿੰਦਾ ਹੈ ਸ਼ਮਾ ਦੇ ਆਸਰੇ ਤੇ। ਛੋਟੀ ਛੋਟੀ ਗੱਲ ਤੇ ਮਨੁੱਖ ਬਦਲੇ ਦੀ ਭਾਵਨਾ ਨਾਲ ਭਰ ਜਾਂਦੇ ਨੇ। ਸ਼ਮਾ ਇੱਕ ਬਹੁਤ ਵੱਡਾ ਗੁਣ ਹੈ। ਸਥਿਤ ਧਰਮ ਖਿਮਾ ਕੇ ਸੰਗਾ, ਧਰਮ ਕ੍ਰੋਧ ਕਰ ਹੋਤ ਵਿਭੰਗਾ ਵਿਭੰਗਾ। ਛਿਨ ਮਾਤਰ ਕ੍ਰੋਧ ਕਰਦਿਆਂ ਉਹ ਧਰਮ ਦਾ ਬੂਟਾ ਜਿਹੜਾ ਉਗਿਆ ਸੀ, ਥੋੜਾ ਵਧਿਆ ਸੀ, ਸੜ ਕੇ ਰਾਖ ਹੋ ਜਾਂਦਾ। ਇੱਕ ਦਿਨ ਦਾ ਕੀਤਾ ਹੋਇਆ ਪਰਬਲ ਕ੍ਰੋਧ ਪਤਾ ਨਹੀਂ ਕਿਤਨੇ ਦਿਨਾਂ ਦਾ ਜਪ ਖਤਮ ਕਰਕੇ ਰੱਖ ਦਿੰਦਾ। ਗੰਢੇਂਦਿਆਂ ਛੇ ਮਾਹ, ਤੋੜੇਂਦਿਆਂ ਇੱਕ ਦਿਨ। ਛੇ ਮਹੀਨੇ ਸਾਧਨਾ ਕੀਤੀ ਸੀ, ਕਿਧਰੇ ਮਾੜੀ ਜਿਹੀਆਂ ਗੱਲ ਬਣੀ, ਇੱਕ ਦਿਨ ਦੇ ਟੁੱਟ ਕੇ ਰਹੇ, ਇੱਕ ਛਿਨ। ਗੰਢੇਂਦਿਆਂ ਛੇ ਮਾਹ, ਤੋੜੇਂਦਿਆਂ ਇੱਕ। ਜਗਤ ਦੇ ਕੁਝ ਬਣਾਉਂਦਿਆਂ ਸਮਾਂ ਲੱਗਦਾ ਹੈ, ਮਿਟਾਉਂਦਿਆਂ ਸਮਾਂ ਨਹੀਂ ਲੱਗਦਾ। ਇੱਕ ਮਨੁੱਖ ਜਵਾਨ ਹੋਇਆ, ਕਮ ਸੇ ਕਮ ਅਠਾਰਾਂ ਉੱਨੀ ਵੀਹ ਸਾਲ ਤੇ ਲੱਗੇ ਨੇ, ਪਰ ਜ਼ਹਿਰ ਦੇ ਕੇ ਮਾਰਨ ਲੱਗਿਆ ਇਸ ਨੂੰ ਵੀਹ ਸਾਲ ਲੱਗਣਗੇ, ਗੋਲੀ ਨਾਲ ਇਹਨੂੰ ਮਾਰਨ ਲੱਗਿਆ ਵੀਹ ਸਾਲ ਲੱਗਣਗੇ, ਉਹ ਨਹੀਂ, ਤੁੜੇਂਦਿਆਂ ਇੱਕ ਖਿੰਨ। ਇੱਕ ਦਰਖਤ ਕਿਧਰੇ ਪੰਜ ਚਾਰ ਸਾਲਾਂ ਦੇ ਵਿੱਚ ਆਸਮਾਨ ਨੂੰ ਛੂਹਣ ਲੱਗਾ ਹੈ, ਇਹਨੂੰ ਕੱਟਣ ਲੱਗਿਆਂ ਪੰਜ ਚਾਰ ਸਾਲ ਲੱਗਣਗੇ, ਇੱਕ ਮਿੰਟ ਦੇ। ਆ ਕੱਲ੍ਹ ਖੜੇ ਸਨ ਅੱਠ ਦਸ ਦਰਖਤ, ਮੈਂ ਖੜੇ ਹੋ ਕੇ ਦੇਖਦਾ ਰਿਹਾ, ਪੰਜ ਮਿੰਟਾਂ 'ਚ ਸਾਰੇ ਢਾਹ ਕੇ ਪਰੇ ਕਰ ਦਿੱਤੇ। ਤੁਣੇਂਦਿਆਂ ਇੱਕ ਖਿੰਨ। ਕਿਆ ਇੱਕ ਖਿੰਨ ਦੇ 'ਚ ਇਤਨਾ ਵੱਡਾ ਦਰਖਤ ਬਣਿਆ? ਟੁੱਟੇਗਾ ਇੱਕ ਖਿੰਨ ਦੇ ਵਿੱਚ। ਕਿਆ ਇੱਕ ਖਿੰਨ ਦੇ ਵਿੱਚ ਇਹ ਮਨੁੱਖ ਜਵਾਨ ਹੋਇਆ? ਨਹੀਂ, ਇੱਕ ਦਿਨ ਦੇ ਵਿੱਚ ਮਾਰਿਆ ਜਾ ਸਕਦਾ ਹੈ, ਖਤਮ ਕੀਤਾ ਜਾ ਸਕਦਾ ਹੈ। ਛੇ ਮਹੀਨੇ ਲੱਗ ਗਏ ਜਪ ਕਿਧਰੇ ਰਸ ਬਣਿਆ, ਸਵਾਦ ਆਉਣ ਲੱਗਾ, ਤੁੜੇਂਦਿਆਂ ਇੱਕ ਖਿੰਨ। ਧਰਮ ਕ੍ਰੋਧ ਕਰ ਹੋਤ ਵਿਭੰਗਾ, ਛਿਨ ਮਾਤਰ ਪਰਬਲ ਕ੍ਰੋਧ ਕੀ ਕੀਤਾ ਹੈ, ਬੂਟਾ ਸੜ ਕੇ ਸੁਆਹ ਹੋ ਗਿਆ।
ਜਿਸ ਅਵਸਥਾ ਦੇ ਵਿੱਚ ਭਾਵ ਰਸ ਆ ਰਿਹਾ ਹੈ ਤੇ ਸਰੀਰ ਦੀ ਮੌਤ ਹੋ ਗਈ ਜਾਂ ਅਨਾਹਦ ਨਾਦ ਸੁਣਦਾ ਪਿਆ, ਸਰੀਰ ਨੇ ਸਾਥ ਨਹੀਂ ਦਿੱਤਾ, ਸਰੀਰ ਜਾਂਦਾ ਰਿਹਾ, ਐਸੇ ਮਨੁੱਖ ਦਾ ਕੀਤਾ ਕਿਤਾਇਆ ਵਿਅਰਥ ਨਹੀਂ ਜਾਏਗਾ, ਅਗਲੇ ਜਨਮ ਵਿੱਚ ਨਾਲ ਚਲੇਗਾ। ਉਸ ਪੁੰਨ ਪ੍ਰਤਾਪ ਦਾ ਸਦਕਾ ਫਿਰ ਸਾਰ ਕਿਤਾਵਲੀ ਦਾ ਕਰਤਾ ਕਹਿੰਦਾ ਸ਼ੁਭ ਕੁਲ ਜਨਮ, ਇਸ ਦਾ ਜਨਮ ਬਹੁਤ ਕਿਸੇ ਅੱਛੀ ਕੁਲ ਦੇ ਚ ਹੋਵੇਗਾ। ਸ਼ੁਭ ਕੁਲ ਜਨਮ ਸਰੂਪ ਤਨ, ਤਨ ਕਰਕੇ ਬੜਾ ਖੂਬਸੂਰਤ ਹੋਵੇਗਾ, ਇਹਦਾ ਤਨ ਪ੍ਰਭਾਵਿਤ ਕਰੇਗਾ। ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਬਹੁਤ ਵੱਡੀ ਭੂਮੀ ਜ਼ਮੀਨੋ ਜਾਇਦਾਦ ਦਾ ਮਾਲਿਕ ਹੋਵੇਗਾ, ਧਨਵਾਨ ਹੋਵੇਗਾ ਔਰ ਕਰੀਬਨ ਕਰੀਬਨ ਸੰਸਾਰੀਆਂ ਵਿਪਤਾਵਾਂ ਤੋਂ ਬਚਿਆ ਹੋਵੇਗਾ। ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ, ਵਿਦਵਾਨ ਹੋਵੇਗਾ, ਬੜਾ ਤੀਕਸ਼ਣ ਬੁੱਧੀ ਹੋਵੇਗੀ। ਕਹਿੰਦੇ ਨੇ ਝੂਲੇ ਦੇ ਚ ਪਿੰਗੂੜੇ 'ਚ ਬੱਚੇ ਦੀ ਹੋਂਦ ਦਾ ਪਤਾ ਚੱਲ ਜਾਂਦਾ ਹੈ। ਇਹ ਤੀਕਸ਼ਣ ਬੁੱਧੀ ਦਾ ਸਿਆਣੇ ਮਨੁੱਖ ਅੰਦਾਜ਼ਾ ਲਾ ਲੈਂਦੇ। ਪੰਡਤ ਦੇਹੀ ਅਰੋਗ ਪੁੰਨ, ਤਾਂ ਜ਼ਿੰਦਗੀ ਦੀ ਦੇਹੀ ਦੇ ਵਿੱਚ ਕੋਈ ਭਿਅੰਕਰ ਰੋਗ ਨਹੀਂ ਹੋਵੇਗਾ, ਅਸਾਧ ਰੋਗ ਨਹੀਂ ਹੋਵੇਗਾ। ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ, ਪੂਰਬਲੇ ਕੀਤੇ ਹੋਏ ਧਰਮ ਦਾ ਇਹ ਫਲ ਹੈ। ਦਾਨੰ ਪਰਾ ਪੁਰਬੇਣ ਭੁਜੰਤੇ ਮਹੀਪਤੇ, ਇੱਕ ਮਨੁੱਖ ਨੇ ਪਤਾ ਨਹੀਂ ਕਿਤਨੀ ਘਾਲਣਾ ਘਾਲੀਏ, ਕਿਤਨੀ ਘਾਲਣਾ ਘਲ ਕੇ ਸਾਜ਼ੋ ਸਮਾਨ ਤੇ ਕਾਰੋਬਾਰ ਦੇ ਤਰੱਕੀ ਹਾਸਲ ਕੀਤੀ ਹੈ, ਪਰ ਇੱਕ ਮਨੁੱਖ ਦਾ ਜਨਮ ਹੀ ਹੋ ਗਿਆ ਕਿਸੇ ਰਾਜੇ ਦੇ ਘਰ, ਕਿਸੇ ਅਰਬਾਂਪਤੀ ਦੇ ਘਰ, ਉਹਦੇ ਜਨਮ ਤੋਂ ਅਰਬਾਂਪਤੀ, ਉਹਨੇ ਕੱਖ ਵੀ ਨਹੀਂ ਕੀਤਾ, ਪਰ ਪਿਛਲੀ ਸਾਧਨਾ ਨਾਲ ਜਨਮ। ਦਾਨੰ ਪਰਾ ਪੂਰਵੇਣ, ਗੁਰੂ ਅਰਜਨ ਦੇਵ, ਦਾਨੰ ਪਰਾ ਪੂਰਵੇਣ ਭੁਜੰਤੇ ਮਹੀਪਤੇ, ਕਹਿ ਸ਼ੁਭ ਕੁਲ ਜਨਮ ਸਰੂਪ ਤਨ ਭੂਪ ਭੋਗ ਆਪਤ, ਪੰਡਤ ਦੇਹੀ ਅਰੋਗ ਪੁੰਨ ਧਰਮ ਜਾਨ ਫਲ ਸਤ। ਕੀਤਾ ਹੋਇਆ ਜਪ ਹਿਰਦੇ ਤੱਕ ਪਹੁੰਚ ਗਿਆ। ਐਸਾ ਮਨੁੱਖ ਅਨਾਹਦ ਨਾਦ ਸੁਣਦਾ ਹੈ। ਅਨਾਹਦ ਨਾਦ ਪ੍ਰਮਾਤਮਾ ਦੀ ਆਵਾਜ਼ ਹੈ। ਜਿਹਨੂੰ ਸਿਰਫ ਰਸ ਆਉਂਦਾ ਸੀ, ਉਸ ਨਾਲ ਇਹ ਬਹੁਤ ਅੱਗੇ ਚਲਾ ਗਿਆ, ਬਿਸਮਾਦ ਦੇ ਚ ਜੀਵੇਗਾ, ਬੜੇ ਰਹੱਸ ਦੇ ਜੀਵੇਗਾ। ਇਹਦੀ ਜ਼ਿੰਦਗੀਆਂ 'ਚ ਬੜੀਆਂ ਗੁੰਡੀਆਂ ਖੁੱਲ ਜਾਣਗੀਆਂ, ਇਹਨੂੰ ਬੜੀਆਂ ਬਾਰੀਕੀਆਂ ਦਾ ਪਤਾ ਹੋਵੇਗਾ। ਬਦਕਿਸਮਤੀ ਇਹ ਧਰਮ ਦੀਆਂ ਇਹਨਾਂ ਬਾਰੀਕੀਆਂ ਨੂੰ ਅਨੁਭਵ ਤੇ ਕੀਤਾ ਜਾ ਸਕਦਾ ਹੈ, ਸਮਝਿਆ ਜਾ ਸਕਦਾ ਹੈ, ਪਰ ਗੁਰਬਾਣੀ ਕਹਿੰਦੀ ਹੈ ਸਮਝਾਇਆ ਨਹੀਂ ਜਾ ਸਕਦਾ। ਬਿਸਮ ਬਿਸਮ ਬਿਸਮੇ ਹੀ ਭਈਐ ਲਾਲ ਗੁਲਾਲ ਰੰਗਾਰੇ, ਕਹੋ ਨਾਨਕ ਸਨ ਤਨ ਰਸ ਆਈ ਹੈ ਜਿਉ ਚਾਖ ਗੂੰਗਾ ਮੁਸਕਾਰੇ। ਗੁੰਗੇ ਨੂੰ ਰਸ ਤੇ ਆਇਆ, ਹੁਣ ਕੀ ਬਿਆਨ ਕਰੇ? ਗੁਰੂ ਅਰਜਨ ਦੇਵ ਜੀ ਕਹਿੰਦੇ ਨਹੀਂ ਕਰ ਸਕਦਾ।
ਇਹ ਮਹਾਰਸ ਅਨਾਹਤ ਇਹ ਉਹ ਅਭਿਆਸੀ ਬਿਆਨ ਨਹੀਂ ਕਰ ਸਕਦਾ। ਇੱਕ ਜਗ੍ਹਾ ਨਹੀਂ, ਕਈ ਜਗ੍ਹਾ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ, ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੋ ਕਿਆ ਕਹੀਏ। ਇਹਨੂੰ ਮਿਰਜ਼ਾ ਗਾਲਿਬ ਆਪਣੇ ਆਲਮਾਨਾ ਢੰਗ ਨਾਲ ਬਿਆਨ ਕਰਦਾ ਹੈ। ਕਹਿੰਦਾ ਹੈ, ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੋਤੇ ਹੈਂ, ਮੁਹੱਬਤ ਕੇ ਲਈ ਕੁਝ ਖਾਸ ਦਿਲ ਮਖਸੂਸ ਹੋਤੇ ਹੈਂ, ਇਹ ਉਹ ਨਗਮਾ ਹੈ ਜੋ ਹਰ ਸਾਜ਼ ਪੇ ਗਾਇਆ ਨਹੀਂ ਜਾਤਾ। ਇਹ ਗੀਤ ਹਰ ਵਾਜੇ ਤੇ ਨਹੀਂ ਗਾਇਆ ਜਾ ਸਕਦਾ। ਇਸ ਰੱਬੀ ਗੀਤ ਨੂੰ ਹਰ ਸਰੀਰ ਹਰ ਜ਼ਬਾਨ ਨਹੀਂ ਗਾ ਸਕਦਾ। ਕੋਈ ਚਾਹੀਦੇ ਨੇ ਪੂਰਬਲੇ ਸੰਸਕਾਰ, ਕੁਝ ਮਿਹਨਤ ਚਾਹੀਦੀ ਹੈ, ਕੁਝ ਘਾਲਣਾ ਚਾਹੀਦੀ ਹੈ, ਮੈਂ ਨਹੀਂ, ਕੋਈ ਯਤਨ ਚਾਹੀਦੇ ਨੇ, ਕੋਈ ਡੂੰਘਾਈਆਂ ਗਹਿਰਾਈਆਂ ਚਾਹੀਦੀਆਂ। मोहब्बत के लिए कुछ खास दिल मखसूस होते हैं, ये वो नगमा है जो हर साज पे गाया नहीं जाता। मोहब्बत असल में मखमूर वो राज़े हकीकत है, समझ में आ गया है फिर भी समझाया नहीं जाता। ਕਹਿੰਦਾ ਗੱਲ ਮੈਂ ਸਮਝ ਲਈ, ਹੁਣ ਮੈਂ ਕੀ ਸਮਝਾਵਾਂ, ਕਿਸ ਤਰ੍ਹਾਂ ਸਮਝਾਵਾਂ, ਅੱਖਰ ਹੀ ਕੋਈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ। ਕਹੋ ਨਾਨਕ ਸੰਤਨ ਰਸ ਆਈਐ, ਜਿਉ ਚਾਖ ਗੂੰਗਾ ਮੁਸਕਾਰੇ। ਤਿਸ ਕੀ ਸੋਇ ਸੁਣੀ ਮਨ ਹਰਿਆ। ਉਹ ਆਵਾਜ਼, ਉਹ ਅਨਾਹਦ ਨਾਦ ਔਰ ਉਹਦੇ ਚ ਪ੍ਰਭੂ ਦੀ ਸ਼ੋਭਾ ਮਹਿਮਾ ਸੁਣ ਕੇ ਅਭਿਆਸੀ ਆਨੰਦਿਤ ਹੋ ਜਾਂਦਾ ਹੈ, ਹੈਰਾਨਕੁਨ ਹੋ ਜਾਂਦਾ ਹੈ, ਰਹੱਸਮਈ ਹਾਲਤ ਵਿੱਚ ਹੋ ਜਾਂਦਾ ਹੈ। ਅਗਰ ਜਪ ਜਾਰੀ ਹੈ ਤੇ ਧੁਨ ਪਹੁੰਚ ਜਾਏ ਕਿੱਥੇ? ਧੁਨੀ ਤੱਕ, ਬੈਖਰੀ ਪਰਾ ਬਣ ਜਾਏ। ਹੁਣ ਚੂੰਕਿ ਸਮਾਂ ਹੋ ਗਿਆ, ਮੈਂ ਛੇਤੀ ਛੇਤੀ ਬਿਆਨ ਕਰਾਂ। ਗੰਢ ਹਮੇਸ਼ਾ ਲਈ ਖੁੱਲ ਜਾਂਦੀ ਹੈ, ਨਾਭੀ ਹਮੇਸ਼ਾ ਲਈ ਖੁੱਲ ਜਾਂਦੀ ਹੈ। ਪਵਨ ਦੀ ਚੋਟ ਨਾਲ ਨਾਭੀ ਖੁੱਲੀ ਸੀ ਤੇ ਧੁਨ ਉੱਠੀ ਸੀ। ਹੁਣ ਧੁਨ ਦੀ ਚੋਟ ਨਾਲ ਨਾਭੀ ਖੁੱਲੀ ਹੈ, ਬੈਖਰੀ ਪਰਾ ਬਣੀ ਹੈ, ਗੰਗਾ ਗੰਗੋਤਰੀ ਚ ਪਹੁੰਚ ਗਈ ਹੈ। ਧੁਨ ਜਿੱਥੋਂ ਨਿਕਲੀ ਸੀ ਵਾਪਸ ਉੱਥੇ ਹੀ ਪਹੁੰਚ ਗਈ ਹੈ। ਉਲਟੀ ਗੰਗਾ ਜਮਨ ਮਿਲਾ। ਇਹ ਨਾਭੀ ਦੋ ਹਾਲਤਾਂ ਦੇ ਵਿੱਚ ਪੂਰੀ ਖੁੱਲਦੀ ਹੈ ਹਮੇਸ਼ਾ ਲਈ। ਇੱਕ ਤੇ ਜਦ ਆਖਰੀ ਪ੍ਰਾਣ ਇਹਦੇ ਚੋਂ ਨਿਕਲਦਾ, ਮਰਨ ਲੱਗਿਆ, ਆਖਰੀ ਪ੍ਰਾਣ ਆਯੁਰਵੇਦ ਆਚਾਰੀਆ, ਮੈਂ ਫਿਰ ਅਰਜ਼ ਕਰਾਂ, ਅਜੋਕੀ ਸਾਇੰਸ ਦਾ ਮੈਨੂੰ ਨਹੀਂ ਪਤਾ ਕੀ ਕਹਿੰਦੇ ਨੇ, ਮੈਡੀਕਲ ਸਾਇੰਸ ਕੀ ਕਹਿੰਦੀ। ਆਯੁਰਵੇਦ ਆਚਾਰੀਆ ਕਹਿੰਦੇ ਨੇ ਪ੍ਰਾਣ ਹੱਥਾਂ 'ਚੋਂ ਚਲੇ ਗਏ, ਹੱਥ ਸੁੰਨ ਹੋ ਗਏ, ਜ਼ਬਾਨ 'ਚੋਂ ਚਲੇ ਗਏ, ਜ਼ਬਾਨ ਸੁੰਨ ਹੋ ਗਈ, ਅੱਖਾਂ 'ਚੋਂ ਚਲੇ ਗਈ, ਅੱਖਾਂ ਦੇਖਣੋਂ ਰਹਿ ਗਈਆਂ, ਮਨੁੱਖ ਜ਼ਿੰਦਾ ਹੈ। ਪੈਰਾਂ 'ਚੋਂ ਚਲੇ ਗਏ ਪ੍ਰਾਣ, ਪੈਰ ਸੁੰਨ ਹੋ ਗਏ, ਮਨੁੱਖ ਜ਼ਿੰਦਾ ਹੈ। ਆਖਰੀ ਪ੍ਰਾਣ ਨਾਭੀ ਦੇ 'ਚੋਂ ਆਉਂਦਾ ਹੈ। ਜੈਸੇ ਆਖਰੀ ਪ੍ਰਾਣ ਨਾਭੀ ਦੇ ਚੋਂ ਰੁਖਸਤ ਹੁੰਦਾ ਹੈ ਤਾਂ ਸਰੀਰ ਦੀ ਜਿਹੜੀ ਹਾਲਤ ਬਣਦੀ ਹੈ ਉਹ ਇਹ ਬਣਦੀ ਹੈ, ਹੱਥ ਮਰੋੜੇ ਤਨ ਕਪੇ ਸਿਆਊ ਹੋਆ ਸੇ। ਤਨ ਤੇ ਕੰਬਣੀ ਛਿੜ ਜਾਂਦੀ ਹੈ, ਦੰਦੀਆਂ ਵੱਜਦੀਆਂ ਨੇ, ਮੁੱਠੀਆਂ ਇੰਜ ਬੰਦ ਹੁੰਦੀਆਂ। ਤੋ ਸਿਆਣਾ ਮਨੁੱਖ ਕਹਿੰਦਾ ਗੰਢ ਖੁੱਲ ਗਈ, ਨਾਭੀ ਖੁੱਲ ਗਈ, ਆਜ ਕਾਲ ਖੋਲੇ ਤੇਰੀ ਗਾਂਠੜੀ। ਇਹਦੇ ਨਾਲ ਸਰੀਰ ਦੀ ਮੌਤ ਹੋ ਜਾਂਦੀ।